ਲਓ ਜੀ ਬਈ, ਆਹ ਸਰਦੀਆਂ ਸ਼ੁਰੂ ਹੋ ਗਈਆਂ। ਕਈ ਲੋਕ ਤਾਂ ਇਹਨਾਂ ਨੂੰ ਬਹੁਤ ਇੰਜੋਏ ਕਰਨਗੇ, ਲੋਕ ਘੁੰਮਣ ਫਿਰਨਗੇ, ਖਾਣ ਪੀਣਗੇ, ਰਜਾਈਆਂ 'ਚ ਬਹਿ ਕੇ ਨਿੱਘ ਮਾਣਨਗੇ। ਪਰ ਕੁਝ ਕੁ ਲੋਕ ਇਹੋ ਜਿਹੇ ਬਦਨਸੀਬ ਆ ਜਿਨ੍ਹਾਂ ਨੂੰ ਇਹ ਪੋਹ ਮਾਘ ਦੀਆਂ ਕਿਆਮਤ ਭਰੀਆਂ ਰਾਤਾਂ ਬਾਹਰ ਬਹਿ ਕੇ ਗੁਜ਼ਾਰਨੀਆਂ ਪੈਣੀਆਂ ਤੇ ਉਹਨਾਂ ਲੋਕਾਂ ਵਾਸਤੇ ਆਹ ਭੈਣ ਬਹੁਤ ਹੀ ਵੱਡੀ ਸੇਵਾ ਲੈ ਕੇ ਆਈ ਆ। ਤੇ ਆਹ ਦੇਖੋ ਵੀਡੀਓ ਜੀ। ਲਓ ਜੀ ਬਾਈ, ਆਹ ਵੀਡੀਓ ਹੋ ਗਈ ਸਟਾਰਟ ਤੇ ਆਹ ਭੈਣ ਬਹੁਤ ਹੀ ਵਧੀਆ ਸੇਵਾ ਨਿਭਾ ਰਹੀ ਆ ਬਈ, ਇਹਨਾਂ ਗਰੀਬ ਲੋਕਾਂ ਵਾਸਤੇ ਗਰਮ ਕੰਬਲ ਲੈ ਕੇ ਆਈ ਆ। ਇਹ ਉਹ ਲੋਕ ਆ ਬਈ, ਅਕਸਰ ਹੀ ਦੇਖਦੇ ਆ ਸਾਡੇ ਸ਼ਹਿਰਾਂ ਦੇ ਵਿੱਚ ਬਹੁਤ ਹੀ ਗਰੀਬ ਹੁੰਦੇ ਆ, ਇਹਨਾਂ ਕੋਲੇ ਆਪਣੇ ਰਹਿਣ ਵਾਸਤੇ ਘਰ ਨਹੀਂ ਹੁੰਦਾ ਤੇ ਇਹ ਲੋਕ ਸੜਕਾਂ ਤੇ ਬਹਿ ਕੇ ਆਪਣੀਆਂ ਰਾਤਾਂ ਗੁਜ਼ਾਰਦੇ ਆ ਤੇ ਸਰਦੀ ਦੀਆਂ ਰਾਤਾਂ ਇਹਨਾਂ ਵਾਸਤੇ ਕਿਸੇ ਕਿਆਮਤ ਨਾਲੋਂ ਘੱਟ ਨਹੀਂ। ਬਈ ਆਪਣਾ ਇਨਸਾਨੀਅਤ ਦਾ ਫਰਜ਼ ਸਮਝ ਕੇ ਆਹ ਲੋਕਾਂ ਦੀ ਮਦਦ ਜ਼ਰੂਰ ਕਰਿਓ। ਆਹ ਭੈਣ ਤੋਂ ਕੁਝ ਸਿੱਖਿਓ ਜ਼ਰੂਰ। ਦੇਖੋ ਭੈਣ ਬਹੁਤ ਹੀ ਵੱਡੀ ਸੇਵਾ ਨਿਭਾ ਰਹੀ ਆ। ਛੋਟੇ ਛੋਟੇ ਬੱਚੇ ਆ ਬਈ, ਨਿੱਕੇ ਨਿੱਕੇ ਬੱਚਿਆਂ ਨੂੰ ਬਹੁਤ ਹੀ ਔਖੀਆਂ ਹੋ ਜਾਣੀਆਂ ਸਿਆਲ ਦੀਆਂ ਰਾਤਾਂ। ਤੇ ਅਸੀਂ ਆਪਣੇ ਬੱਚਿਆਂ ਨੂੰ ਦੇਖੋ ਕਿਵੇਂ ਸੰਭਾਲਦੇ ਆ, ਕਮਰਿਆਂ ਦੇ ਵਿੱਚ ਗਰਮ ਹੀਟਰ ਲਾ ਕੇ ਦਿੰਨੇ ਆ, ਪਰ ਆਹ ਲੋਕਾਂ ਦਾ ਰੱਬ ਹੀ ਹੁੰਦਾ। ਗਰੀਬੀ ਬਹੁਤ ਚੰਦਰੀ ਚੀਜ਼ ਆ, ਇਹ ਇਨਸਾਨ ਨੂੰ ਰੋਲ ਕੇ ਰੱਖ ਦਿੰਦੀ ਆ। ਤੇ ਜੇ ਆਹ ਵੀਡੀਓ ਦਾ ਮੈਸੇਜ ਵਧੀਆ ਲੱਗਿਆ ਤਾਂ ਵੀਡੀਓ ਨੂੰ ਸ਼ੇਅਰ ਕਰ ਦਿਓ ਤੇ ਮੇਰੇ ਪੇਜ ਨੂੰ ਕਰ ਲਓ ਫੋਲੋ। ਸਾਰੇ ਦੋਸਤਾਂ ਦਾ ਧੰਨਵਾਦ।